ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਹੁਣੀ ਬਾਹਰ ਜਾ ਰਹੇ ਆ, ਤਾਂ ਕਰਕੇ ਤਿੰਨ ਪਸ਼ੂ ਆ ਜੀ, ਇੱਕ ਰੋਟਾਵੀਟਰ ਤੇ ਇੱਕ ਜਨੇਟਰ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਤੁਹਾਡਾ ਫਰਜ਼ ਆ ਜੀ, ਪੈਸੇ ਤੁਸੀਂ ਲਾਉਣੇ, ਤਸੱਲੀ ਕਰਨਾ ਤੁਹਾਡਾ ਹੱਕ ਆ। ਆ ਕੇ ਤਸੱਲੀ ਕਰ ਸਕਦਾ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਰਣਜੀਤ ਸਿੰਘ ਸਨ of Gurmel Singh, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9462621123।
ਠੀਕ ਆ ਬਾਈ, ਤਾਜੀ ਸੂਈ ਤੋਂ ਸ਼ੁਰੂ ਕਰ ਲਾਂਗੇ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਇਹ ਪਹਿਲੇ ਸੂਏ ਜੀ।
ਦੰਦੋ ਜੀ?
ਦੰਦੋ ਇਹ ਦੋਂਦੀ ਹੈ ਜੀ।
ਠੀਕ ਆ ਬਾਈ, ਕਦੋਂ ਸੂਈ ਹੈ ਜੀ?
ਇਹਨੂੰ ਹਫ਼ਤਾ ਕੁ ਹੋਇਆ ਬਸ।
ਬੱਚਾ ਕੀ ਹੈ ਜੀ?
ਇਹ ਬੱਚਾ ਜੀ।
ਕਿੰਨਾ ਨੈਟ ਦੁੱਧ ਤਿਆਰ ਹੈ ਜੀ?
ਨੈਟ ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਹੈ।
ਜੋਕ ਕੇ ਦੇ ਦਾਂਗੇ?
ਹਾਂਜੀ ਹਾਂ।
ਥਣਾਂ ਦੀ ਓਕੇ ਆ ਬਾਈ?
ਹਾਂਜੀ ਹਾਂ, ਥਣਾਂ ਦੀ।
ਥੋੜਾ ਜਿਹਾ ਜਗ੍ਹਾ ਦੀ ਕਮੀ ਕਰਕੇ ਤੁਹਾਨੂੰ ਤੋੜ ਕੇ ਨਹੀਂ ਦਿਖਾਉਂਦੇ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਗੁਲਾਬੀ ਥਣ ਆ। ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ, ਮੂੰਹ ਤੋਂ ਦੋ ਦੰਦ ਆ ਜੀ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, 2 ਵਜ ਚੁੱਕੇ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਮੁੱਲ ਬਾਈ ਇਹਦਾ?
ਇਹਦਾ ਮੁੱਲ 50,000 ਜੀ।
ਹੋ ਜੂ ਮਾਣ ਤਾਨ? ਠੀਕ ਹੈ ਜੀ, ਮੁੱਲ ਇਹਦਾ ਬਾਈ 50,000 ਰੁਪਿਆ ਕਰਦੇ ਆ, ਬਾਕੀ ਮਾਣ ਤਾਨ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ। ਬਰੀਡ ਵਾਈਜ਼ ਪੂਰੀ ਚੰਗੀ ਵੱਛੀ ਆ ਜੀ। 2 ਨੰਬਰ ਤੋਕੜ ਗੱਭਣ, ਸੂਆ ਬਾਈ ਕਿੰਨਵਾਂ ਸੂਈ ਵੀ ਹੈ ਜੀ?
ਇਹ ਦੂਜਾ ਸੂਆ ਸੂਣਾ ਜੀ ਇਹਨੇ।
ਤੀਜੇ ਵਾਸਤੇ ਗੱਭਣ ਆ ਜੀ।
ਹਾਂਜੀ।
ਕਿੰਨੇ ਟਾਈਮ ਦੀ ਜੀ?
ਇਹਨੂੰ ਹੋ ਗਏ ਸੱਤਵਾਂ ਮਹੀਨਾ ਲੱਗ ਗਿਆ ਇਹਦਾ ਆਪਣੇ 14 ਤਰੀਕ ਤੋਂ।
14 ਤਰੀਕ ਤੋਂ ਸੱਤਵਾਂ, ਜਾਣੀ ਸੱਤ ਮੰਨ ਕੇ।
ਸੱਤਾਂ ਮਹੀਨਾ ਹੋ ਗਿਆ, ਅੱਠਵਾਂ ਲੱਗ ਗਿਆ।
ਅੱਠਵਾਂ, ਸੱਤਾਂ ਦੀ ਪੂਰੀ ਹੋ ਗਈ।
ਸੱਤਾਂ ਦੀ, ਹਾਂਜੀ।
ਠੀਕ ਆ, ਅੱਠਵਾਂ ਲੱਗ ਗਿਆ 14 ਤਰੀਕ ਤੋਂ, ਜਾਣੀ 6 ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਦੁੱਧ ਕਿੰਨਾ ਨੈਟ ਤਿਆਰ ਆ ਜੀ?
ਨੈਟ ਦੇ ਥੱਲੇ 7 ਕਿਲੋ ਦੁੱਧ ਹੈਗਾ ਜੀ।
ਜੋਕ ਕੇ ਦੇ ਦਾਂਗੇ?
ਹਾਂਜੀ ਹਾਂਜੀ।
ਇੱਕ ਬਾਈ ਆ ਮਾੜੀ ਠੀਕ ਆ ਜੀ।
8 ਕਿਲੋ ਆ ਵੈਸੇ। 7 ਕਿਲੋ ਆਪਾਂ ਦਵਾਂਗੇ।
ਆ ਮਾੜੀ ਜੀ ਸ਼ਾਖ ਜੀ ਹੈ, ਚੱਲਦੀ ਤਾਂ ਨਹੀਂ ਬਾਈ?
ਨਾ ਜੀ ਨਾ, ਨਾ।
ਠੀਕ ਆ ਬਾਈ, ਕੀ ਥਣਾਂ ਦੀ ਓਕੇ ਆ ਜਮਾ ਜੀ?
ਜਮਾ ਓਕੇ ਜੀ।
ਕ੍ਰੋਸ ਅੰਗ ਆ ਜੀ, ਗਰਮੀਆਂ ਦਾ ਤੋਹਫਾ। ਸੱਤ ਪੂਰੇ ਹੋ ਗਏ ਆ ਜੀ, 6 ਦਿਨ ਹੋ ਗਏ ਪੂਰੇ ਹੋਏ ਨੂੰ, 7 ਕਿਲੋ ਹੀ ਨੈਟ ਦੁੱਧ ਤਿਆਰ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਵੀ ਨਾਲ ਜ਼ਰੂਰ ਲੈ ਕੇ ਆਇਓ ਤੇ ਦੋ ਟਾਈਮ, ਚਾਰ ਟਾਈਮ।
ਹੀ ਦੱਸਿਆ ਜਾਣਾ।
ਠੀਕ ਹੈ ਜੀ, ਦੁੱਧ ਬਾਈ ਕਹਿੰਦਾ 8 ਕਿਲੋ ਹੀ ਆ, ਬਸ 7 ਕਹਿ ਕੇ ਦੇਣੀ ਆ। ਤਸੱਲੀ ਜ਼ਰੂਰ ਕਰ ਲਓ। ਇਹਦਾ ਮੁੱਲ ਬਾਈ?
ਇਹਦਾ ਮੁੱਲ 42,000 ਜੀ।
ਠੀਕ ਹੋ ਜੂ ਲੈਸ ਜੀ?
ਮਾਣ ਤਾਂ ਹੋ ਜੂ।
ਠੀਕ ਹੈ ਜੀ, ਮੁੱਲ ਇਹਦਾ ਬਾਈ 42,000 ਰੁਪਿਆ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ। 3 ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਇਹ ਚੌਥੇ ਸੂਏ ਜੀ, ਹੁਣ ਇਹਨੇ ਤੀਜੇ ਸੂਏ ਸੂਈ ਵੀ ਹੈ ਜੀ।
ਤੀਜੇ ਸੂਏ ਸੂਈ, ਚੌਥੇ ਵਾਸਤੇ ਹੋਈ ਆ ਇਹ ਆਈ ਇਹਦੀ?
ਇਹਨੂੰ ਬਸ ਮਹੀਨਾ ਕੁ ਹੋਇਆ ਬਸ।
ਖਾਲੀ ਦੇਣੀ ਹੈ ਜੀ ਆਪਾਂ?
ਰੱਖੋ।
ਖਾਲੀ ਦੇਣੀ ਹੈ ਜੀ?
ਹਾਂਜੀ ਹਾਂ।
ਠੀਕ ਆ, ਦੁੱਧ ਕਿੰਨਾ ਨੈਟ ਤਿਆਰ ਆ ਜੀ?
ਇਹਦੇ ਥੱਲੇ ਹੈਗੇ 7 ਕਿਲੋ, ਇਹਦੇ ਥੱਲੇ ਦੁੱਧ ਹੈਗਾ ਜੀ।
7 ਕਿਲੋ ਹੀ ਆ ਜੀ।
ਹਾਂਜੀ।
ਠੀਕ ਆ ਬਾਈ, ਇਹਦਾ ਮੁੱਲ ਬਾਈ?
ਇਹਦਾ ਮੁੱਲ ਹੈਗਾ ਜੀ 35,000 ਰੁਪਏ।
ਠੀਕ ਆ ਜੀ, ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਜੀ।
ਠੀਕ ਆ, ਥਣਾਂ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਦੁੱਧ ਇਹਦੇ ਥੱਲੇ ਵੀ 7 ਕਿਲੋ ਹੀ ਆ, ਤੀਜੇ ਸੂਏ ਸੂਈ ਹੋਈ ਆ, ਏਆਈ ਹੋਈ ਨੂੰ ਮਹੀਨਾ ਹੋ ਗਿਆ ਬਾਈ ਕੇ ਖਾਲੀ ਮੰਨ ਕੇ।
ਇਹ ਆਪਣੇ ਹੱਥੀਂ ਹੋਈ ਹੈ, ਯਾਨੀ ਕਿ ਊਂ ਯਾਨੀ ਕਿ ਤਸੱਲੀ ਵਾਲੀ ਗੱਲ ਹੀ ਹੈ ਵੈਸੇ ਤਾਂ ਰਹਿ ਗਈ ਹੋਊ।
ਠੀਕ ਹੈ ਜੀ, ਬਾਕੀ ਬਾਈ ਉਹ ਚਲੋ ਅਗਲੇ ਦੀ ਕਿਸਮਤ ਆ।
ਹਾਂ, ਬਾਕੀ ਉਹ ਕਰਮਾਂ ਦੇ, ਹਾਂ। ਉਹ ਯਾਨੀ ਕਿ ਇਹਦਾ ਅੱਗੇ ਵੀ ਰਿਕਾਰਡ ਹੈ, ਵੇਖਿਆ ਪਤਾ ਘਰ ਦੀ ਹੈ ਯਾਨੀ ਕਿ ਆਪਣੇ ਕੋਲੇ ਯਾਨੀ ਰਹਿ ਜਾਂਦੇ ਹੁੰਦੇ ਆ।
ਸਹੀ ਗੱਲ ਆ ਜੀ। ਠੀਕ ਆ, ਪਹਿਲੀ ਏਆਈ ਤੇ ਰਹਿ ਜਾਂਦੀ ਆ।
ਹਾਂ, ਨਹੀਂ ਜੇ 20 ਦਿਨਾਂ ਬਾਅਦ ਤੋਂ ਬੋਲ ਪੈਣਾ ਨਹੀਂ ਤਾਂ।
ਠੀਕ ਹੈ ਜੀ, ਹੁਣ ਮਹੀਨਾ ਲੰਘ ਗਿਆ, ਉੱਤੇ ਲੰਘ ਗਿਆ ਟਾਈਮ।
ਹਾਂ ਹਾਂ, ਉੱਤੇ ਲੰਘ ਗਿਆ ਹੁਣ ਯਾਨੀ ਕਿ ਸਰ।
ਠੀਕ ਹੈ, 90% ਬਾਈ ਕਹਿੰਦਾ ਇਹ ਵੀ ਗੱਭਣ ਹੀ ਆ, ਪਰ ਖਾਲੀ ਮੰਨ ਕੇ ਦੇਣੀ ਆ।
ਹਾਂ, ਆਪਾਂ ਖਾਲੀ ਮੰਨ ਕੇ ਜੇ ਚੈੱਕ ਨਹੀਂ ਨਾ ਹੁੰਦੀ ਹਲੇ ਫਿਰ।
ਮੁੱਲ 35, ਸਹੀ ਗੱਲ ਆ ਜੀ, ਮੁੱਲ ਇਹਦਾ 35,000 ਰੁਪਿਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ।
ਹਾਂ,
ਇੱਕ ਰੋਟਾਵੀਟਰ ਵੀ ਬਾਈ ਦਾ ਸੇਲ ਆ, ਕੋਈ ਗੱਲ ਨਹੀਂ ਬੱਚੀ ਰਹਿੰਦੇ। ਕਿੰਨਾ ਮਾਡਲ ਆ ਜੀ ਇਹ?
ਇਹ ਮਾਡਲ ਹੋਊਗਾ ਜੀ 14-15 ਹੋਊ ਮੇਰੇ ਹਿਸਾਬ ਨਾਲ ਤਕਰੀਬਨ।
ਠੀਕ ਹੈ ਜੀ, ਭੀਮ ਵਾਲਿਆਂ ਦਾ ਜੀ, ਚੈੱਕ ਕਰ ਸਕਦੇ ਹੋ। 7 ਫੁੱਟ ਆ ਬਾਈ?
7 ਫੁੱਟ ਆ ਜੀ।
ਠੀਕ ਹੈ ਜੀ, ਬਲੇਟਾਂ ਦੀ ਕੰਡੀਸ਼ਨ ਦੇਖ ਲਓ ਜੀ, ਪੂਰੀ ਸਾਫ਼ ਹਾਲਤ ਦੀ ਆ।
ਸਹੀ, ਹਾਂਜੀ।
ਕਰਾਸ ਤੁਹਾਨੂੰ ਨਾਲ ਮਿਲ ਜਾਣਾ ਜੀ, ਤਵੇ ਵੀ ਚੰਗੇ ਆ। ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ।
ਸਟੈਂਪਾਂ ਲੱਗਾ ਵਾ
ਗੇਅਰ ਵੀ ਭੀਮ ਦਾ ਲੱਗਿਆ ਵਾ,
ਸਾਰੇ ਸਟੈਂਪਾਂ ਲੱਗੀਆਂ
ਪੂਰੀਆਂ ਸਟੈਂਪਾਂ ਲੱਗੀਆਂ ਵੀਆਂ। ਤੇ ਡਰਿੱਲ ਸਮੇਤ ਮਿਲਣਾ ਬਾਈ ਤੁਹਾਨੂੰ?
ਡਰਿਲ ਹੈਗੀ ਆ, ਹਾਂਜੀ।
ਡਰਿੱਲ ਸਮੇਤ ਤੁਹਾਨੂੰ ਮਿਲੂਗਾ ਡਰਿੱਲ।
ਇਹ ਤਾਂ ਰੰਗ ਕਰਾਤਾ, ਡਰਿਲ ਨੂੰ ਕਰਾਇਆ ਨਹੀਂ, ਇਸੇ ਕਰਕੇ ਮੈਂ ਕਿਹਾ ਚੱਲ ਇਹਨਾਂ ਨੇ ਪਤਾ ਲੱਗਦਾ ਰਹਿੰਦਾ ਅਗਲਾ ਦਾ ਵੀ।
ਸਹੀ ਗੱਲ ਹੈ ਜੀ।
ਹਾਂਜੀ ਹਾਂ।
ਡਰਿੱਲ ਚਾਲੂ ਹਾਲਤ ਚ ਆ ਜੀ?
ਹਾਂਜੀ ਹਾਂਜੀ।
ਠੀਕ ਆ, ਇਹਦਾ ਮੁੱਲ ਬਾਈ?
ਇਹਦਾ ਮੁੱਲ 65,000 ਜੀ।
ਠੀਕ ਆ ਜੀ, ਤੇ ਆ ਜਿੰਦਰਾ ਬਾਈ, ਇਹ ਵੀ ਸੇਲ ਆ ਜੀ?
ਨਹੀਂ, ਜਨਰੇਟਰ ਹੈ ਜੀ ਜਿੰਦਾ।
ਜਨਰੇਟਰ ਹੈ ਜੀ, ਕੱਲਾ ਜਨਰੇਟਰ ਆ। ਕਿੰਨੇ ਕਿਲੋ ਵਾਟ ਦਾ ਬਾਈ ਇਹ?
ਇਹ 40 ਕਿਲੋ ਵਾਟ ਦਾ ਜੀ।
ਦੋ ਮੋਟਰਾਂ ਚਲਾਉਂਦਾ ਜੀ?
ਹਾਂਜੀ ਹਾਂਜੀ, ਦੋ ਮੋਟਰਾਂ ਆ।
ਠੀਕ ਆ ਜੀ, ਟਰੈਕਟਰ ਕਿਹੜੇ ਤੇ ਚੱਲਦਾ ਸੀ ਬਾਈ?
ਆਪਣਾ 745 ਸੀ ਆਪਣੇ ਕੋਲ।
ਸਵਰਾਜ ਤੇ ਚੱਲਦਾ ਸੀਗਾ ਜੀ, ਤਾਂਬੇ ਦਾ ਜੀ?
ਤਾਂਬੇ ਦਾ ਜੀ।
ਠੀਕ ਆ, ਇਹਦਾ ਮੁੱਲ ਬਾਈ?
ਇਹਦਾ 65,000 ਰੁਪਏ।
ਠੀਕ ਆ, ਹੋ ਜੂ ਲੈਸ ਜੀ?
ਮਾਨਤਾ ਹੋ ਜੀ ਮੌਕੇ ਦੇ ਲੈਣ ਦੇਣ ਵਾਲੀ ਗੱਲ ਹੀ ਕਰੀ ਆਪਾਂ, ਮਾਨਤਾ ਹੋ।
65,000 ਰੁਪਿਆ ਬਾਈ ਜਨਰੇਟਰ ਦਾ। ਠੀਕ ਆ ਜੀ, 65,000 ਹੀ ਰੋਟਾਵੀਟਰ ਦਾ।
ਹਾਂਜੀ।
ਜੇ ਜੋੜਾ ਲੈ ਲੈ ਕਰ ਦੋਗੇ ਲੈਸ ਜੀ?
ਹਾਂ, ਕਰ ਦਾਂਗੇ ਜੀ।
ਠੀਕ ਹੈ ਜੀ, 65,000 ਹੀ ਰੋਟਾਵੀਟਰ ਦਾ ਜੀ, 65,000 ਹੀ ਜਨਰੇਟਰ ਦਾ, ਜਿਹਨੂੰ ਕੋਈ ਵੀ।
1.25 ਲੱਖ 'ਚ ਦੇ ਦਾਂਗੇ ਦੋਨੇ।
ਠੀਕ ਹੈ ਜੀ, ਜੇ ਬਾਈ ਕਹਿੰਦਾ ਦੋਨੇ ਕੋਈ ਵੀਰ ਲੈ ਕੇ ਜਾਂਦਾ ਤਾਂ 1.25 ਲੱਖ ਦੇ ਦੋਨੇ ਦੇ ਦਾਂਗੇ। ਜਿਨ੍ਹਾਂ ਨੂੰ ਪਸ਼ੂ ਪਸੰਦ ਆਉਂਦੇ ਆ, ਤਸੱਲੀ ਤੁਸੀਂ ਕਰਨੀ ਆ, ਖਰੀਦ ਸਕਦਾ ਹੈ। ਜਿਹਨੂੰ ਜਨਰੇਟਰ ਜਾਂ ਰੋਟਾਵੀਟਰ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।